ਦੋਸਤਾਂ ਨੇ ਹੀ ਦਾਰੂ ਪੀ ਕੇ ਆਪਣੇ ਦੋਸਤ ਦਾ ਕਤਲ ਕੀਤਾ ਤੇ ਬਾਅਦ ਦੇ ਵਿੱਚ ਉਹਨਾਂ ਨੂੰ ਮਿੱਟੀ ਦੇ ਵਿੱਚ ਦਬਾ ਦਿੱਤਾ।
ਨਲਕੇ ਦੇ ਹੈਂਡਲ ਨਾਲ ਵਾਰ ਕੀਤੇ ਸੀਗੇ, ਜਿਸ ਤੇ ਬੰਦੇ ਦੀ ਮੌਕੇ ਤੇ ਮ੍ਰਿਤੂ ਹੋ ਗਈ ਤੇ ਸਾਰਿਆਂ ਨੇ ਰਲ ਕੇ ਉੱਥੇ ਦੀ ਬੋਡੀ ਦਬਾ ਕੇ ਆਪਣੇ ਆਪਣੇ ਘਰੋਂ ਚਲੀ ਗਏ।
ਤੁਸੀਂ ਮੁਲਜ਼ਮ ਫੜੇ ਨੇ, ਯਾਨੀ ਨਸ਼ਾ ਚਿੱਟੇ ਨੂੰ ਲੈ ਕੇ ਵੀ ਨਸ਼ਾ ਕਰਦੇ ਸੀ, ਚਿੱਟਾ ਕਰਦੇ ਸੀ, ਕਿਉਂਕਿ ਬਹੁਤ ਸਾਰੀ ਵਾਰਦਾਤਾਂ ਅੱਜ ਇਦਾਂ ਦੀ ਸਾਹਮਣੇ ਆਉਂਦੀ।
ਦੋ ਬੰਦਿਆਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਹੈ। ਜਿਹੜਾ ਮਰਨ ਵਾਲਾ ਵਿਅਕਤੀ ਆਪ ਹੈ, ਉਹਦੇ ਤੇ ਐਨਡੀਪੀਐਸ ਦੇ ਮੁਕੱਦਮੇ ਹੈ ਤੇ ਜ- ਬਾਕੀ ਜਿਹੜੇ ਚਾਰ ਦੋਸ਼ੀ ਆ, ਉਹਨਾਂ ਚੋਂ ਵੀ ਇੱਕ ਦੇ ਐਨਡੀਪੀਐਸ ਦਾ ਮੁਕੱਦਮਾ ਹੈ ਤੇ ਜਿਹੜਾ ਗੁਰਪ੍ਰੀਤ ਟੌਂਟਾ ਹੈ, ਇਹਦੇ ਤੇ ਲੁੱਟ ਖੋਹ ਦੇ ਮੁਕੱਦਮੇ ਆ।
ਜੀ
ਇਹ ਸਾਰੇ ਹੀ ਅ, ਨਸ਼ਾ ਕਰਦੇ ਨੇ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡੇ ਨਾਲ ਸੋਨੂ ਜਾਂਸਲਾ ਤੇ ਤੁਸੀਂ ਦੇਖ ਰਹੇ ਹੋ ਅਖੰਡ ਲੋਕ। ਜਿਵੇਂ ਸਭ ਜਾਣਦੇ ਨੇ ਕਿ ਪੰਜਾਬ ਦੇ ਵਿੱਚ ਅੱਜ ਲਗਾਤਾਰ ਕਤਲੋਆਮ ਜਾਂ ਗੋਲੀਆਂ ਦੀ ਗੱਲ ਕਰ ਲਈਏ, ਨਿੱਤ ਕਤਲ ਹੁੰਦੇ ਨੇ, ਨਿੱਤ ਐਨਕਾਊਂਟਰ ਹੁੰਦੇ ਆ ਤੇ ਪੰਜਾਬ ਪੁਲਿਸ ਆਪਣਾ ਵਧੀਆ ਕੰਮ ਕਰ ਰਹੀ ਹੈ। ਜਿਹੜੇ ਐਦਾਂ ਦੇ ਵਾਰਦਾਤਾਂ ਕਰ ਰਹੇ ਨੇ, ਉਹਨਾਂ ਨੂੰ ਅੰਦਰ ਵੀ ਕਰ ਰਹੀ ਹੈ ਤੇ ਐਨਕਾਊਂਟਰ ਵੀ ਕਰ ਰਹੀ ਹੈ। ਸਾਨੂੰ ਦੱਸ ਦੇ ਤੇ ਇੱਕ ਵਾਰਦਾਤ ਹੁਣ ਹਲਕਾ ਬਨੂੜ ਤੋਂ ਆਈ ਹੈ, ਜਿੱਥੇ ਦੋਸਤਾਂ ਨੇ ਹੀ ਦਾਰੂ ਪੀ ਕੇ ਆਪਣੇ ਦੋਸਤ ਦਾ ਕਤਲ ਕੀਤਾ ਤੇ ਬਾਅਦ ਦੇ ਵਿੱਚ ਉਹਨਾਂ ਨੂੰ ਮਿੱਟੀ ਦੇ ਵਿੱਚ ਦਬਾ ਦਿੱਤਾ। ਸੋ ਇਸ ਤੇ ਆਪਾਂ ਪੂਰੀ ਜਾਣਕਾਰੀ ਲਵਾਂਗੇ। ਸਾਡੇ ਨਾਲ ਬਨੂੜ ਤੋਂ ਥਾਣਾ ਮੁਖੀ ਇੰਚਾਰਜ ਐਸਐਚਓ ਹਰਸ਼ਦੀਪ ਸਿੰਘ ਜੀ ਨੇ, ਸੋ ਜਾਣਕਾਰੀ ਲੈਂਦੇ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਾਡੇ ਕੋਲ ਕੱਲ੍ਹ ਇੱਕ ਮਿਸਿੰਗ ਦੀ ਕੰਪਲੇਂਟ ਆਈ ਸੀਗੀ, ਜੋ ਜਿਸ ਦੇ ਵਿੱਚ ਅ, ਤਰਸੇਮ ਨਾਮ ਦਾ ਵਿਅਕਤੀ ਉੜਦਨ ਤੋਂ ਸੀ ਜੇ ਉਹ ਵੀਹ ਤਰੀਕ ਨੂੰ ਆਪਣੇ ਘਰੋਂ ਰੇੜਾ ਲੈ ਕੇ ਨਿਕਲਿਆ ਸੀਗਾ ਕੰਮ ਤੇ ਜਾਣ ਲਈ ਔਰ ਉਸ ਤੋਂ ਬਾਅਦ ਉਹ ਪੰਜ ਦਿਨ ਤੱਕ ਘਰ ਨਹੀਂ ਆਇਆ। ਜੋ ਫੈਮਿਲੀ ਨੇ ਸਾਡੇ ਕੋਲ ਆ ਕੇ ਸਵੇਰੇ ਸੁ- ਅ, ਪਹਿਲਾਂ ਮਿਸਿੰਗ ਦੀ ਕੰਪਲੇਂਟ ਲਿਖਾਈ, ਜਿਸ ਤੇ ਅਸੀਂ ਤੁਰੰਤ ਐਕਸ਼ਨ ਲਿੱਤਾ।
ਜੀ
ਉਸ ਤੋਂ ਬਾਅਦ ਸਾਡੇ ਕੋਲ ਇਹਨਾਂ ਦੇ ਪਰਿਵਾਰ ਦੇ ਬੰਦੇ ਪਵਨ ਕੁਮਾਰ ਨੇ ਆ ਕੇ ਇੱਕ ਹੋਰ ਸਟੇਟਮੈਂਟ ਲਿਖਾਈ, ਜਿਹਨੇ ਦੱਸਿਆ ਵੀ ਉਹਨੂੰ ਸ਼ੱਕ ਹੈ ਵੀ ਅ, ਉਹਦੇ ਜਿਹੜਾ ਸਾਲਾ ਹੈ, ਉਹਨੂੰ ਉਹਦੀ ਹੱਤਿਆ ਸ਼ੁਭਮ, ਅ, ਸ਼ੁਭੀ, ਗੁਰਪ੍ਰੀਤ, ਕਰਨ ਨੇਪਾਲੀ ਤੇ ਟੋਨੀ ਮਾਣਕਪੁਰ ਵੱਲੋਂ ਕੀਤੀ ਗਈ, ਜਿਸ ਦੀ ਜ- ਜਦੋਂ ਅਸੀਂ ਪੜਤਾਲ ਕੀਤੀ ਤਾਂ ਪਾਇਆ ਜੀ ਕਿ ਪਿੰਡ ਦੇ ਕੈਮਰਿਆਂ ਦੇ ਵਿੱਚ ਇਹ ਜਿਹੜਾ ਡੈੱਡ ਪਰਸਨ ਹੈ ਤਰਸੇਮ, ਇਹ ਸ਼ੁਭਮ ਸ਼ੁਭੀ ਨਾਲ ਮੋਟਰਸਾਈਕਲ ਤੇ ਜਾ ਰਿਹਾ ਸੀ, ਜਿਸ ਤੋਂ ਬਾਅਦ ਅਸੀਂ ਸ਼ੁਭਮ ਸ਼ੁਭੀ ਨੂੰ ਐਪਰੀਹੈਂਡ ਕੀਤਾ ਤੇ ਸਖਤੀ ਨਾਲ ਪੁੱਛਗਿੱਛ ਕਰਨ ਤੇ ਉਹ ਸਾਨੂੰ ਐਸਵਾਈਐਲ ਦੇ ਨੇੜੇ ਜੰਗਲਾਂ 'ਚ ਲੈ ਗਿਆ, ਜਿੱਥੇ ਉਹਦੀ ਨਿਸ਼ਾਨਦੇਹੀ ਤੇ ਅਸੀਂ ਜਿੱਥੇ ਉਹਨਾਂ ਨੇ ਬੋਡੀ ਦਬਾਈ ਸੀ, ਉੱਥੇ ਅਸੀਂ ਬੋਡੀ ਨੂੰ ਅ, ਮਿੱਟੀ ਪੱਟ ਕੇ ਦੁਬਾਰਾ ਬੋਡੀ ਕੱਢੀ ਤੇ ਸ਼ੁਭਮ ਸ਼ੁਭੀ ਨੇ ਦੱਸਿਆ ਵੀ ਉਸ ਦਿਨ ਅਸੀਂ ਵੀ ਅਸੀਂ ਅਸੀਂ ਸਾਰਿਆਂ ਨੇ ਰਲ ਕੇ ਸ਼ਰਾਬ ਪੀਤੀ ਸੀ ਤੇ ਅਸੀਂ ਐਸਵਾਈਐਲ ਦੇ ਕੰਢੇ ਪਹੁੰਚ ਗਏ, ਜਿੱਥੇ ਕਿਸੇ ਗੱਲ ਨੂੰ ਲੈ ਕੇ ਅ, ਗੁਰਪ੍ਰੀਤ ਅ, ਟੌਂਟਾ ਤੇ ਮਰਨ ਵਾਲੇ ਵਿਅਕਤੀ ਦੀ ਬਹਿਸ ਹੋਈ ਸੀ।
ਹੂੰ ਜੀ
ਉਸ ਤੋਂ ਬਾਅਦ ਉਹਦੇ ਸਿਰ ਤੇ ਉਹਨਾਂ ਨੇ ਨਲਕੇ ਦੇ ਹੈਂਡਲ ਨਾਲ ਵਾਰ ਕੀਤੇ ਸੀਗੇ, ਜਿਸ ਤੇ ਬੰਦੇ ਦੀ ਮੌਕੇ ਤੇ ਮ੍ਰਿਤੂ ਹੋ ਗਈ ਤੇ ਸਾਰਿਆਂ ਨੇ ਰਲ ਕੇ ਉੱਥੇ ਦੀ ਬੋਡੀ ਦਬਾ ਕੇ ਆਪਣੇ ਆਪਣੇ ਘਰੋਂ ਚਲੀ ਗਏ ਤੇ ਚਾਰ ਦਿਨ ਤੱਕ ਇਹਨਾਂ ਨੇ ਸਾਰੇ ਪਰਿਵਾਰ ਦੇ ਬੰਦਿਆਂ ਨੂੰ ਇਸ ਮੁਤਲਕ ਗੁੰਮਰਾਹ ਕਰਦੇ ਰਹੇ।
ਅਕਸਰ ਦੇਖਿਆ ਜਾਂਦਾ ਹੈ ਕਿ ਬਾਅਦ ਜ਼ਿਆਦਾਤਰ ਜਿਹੜੀ ਵਾਰਦਾਤਾਂ ਹੁੰਦੀਆਂ, ਕਤਲ ਯਾਨੀ ਹੁੰਦੇ ਨੇ, ਉਹ ਨਸ਼ੇ ਦੇ ਵਿੱਚ ਹੁੰਦੇ। ਤੁਹਾਨੂੰ ਕੀ ਲੱਗਦਾ ਕਿ ਜਿਹੜੇ ਤੁਸੀਂ ਮੁਲਜ਼ਮ ਫੜੇ ਨੇ, ਯਾਨੀ ਨਸ਼ਾ ਚਿੱਟੇ ਨੂੰ ਲੈ ਕੇ ਵੀ ਨਸ਼ਾ ਕਰਦੇ ਸੀ, ਚਿੱਟਾ ਕਰਦੇ ਸੀ, ਕਿਉਂਕਿ ਬਹੁਤ ਸਾਰੀ ਵਾਰਦਾਤਾਂ ਅੱਜ ਇਦਾਂ ਦੀ ਸਾਹਮਣੇ ਆਉਂਦੀਆਂ ਨੇ?
ਇਹਨਾਂ ਚੋਂ ਅ, ਤਕਰੀਬਨ ਦੋ ਬੰਦਿਆਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਹੈ। ਜਿਹੜਾ ਮਰਨ ਵਾਲਾ ਵਿਅਕਤੀ ਆਪ ਹੈ, ਉਹਦੇ ਤੇ ਐਨਡੀਪੀਐਸ ਦੇ ਮੁਕੱਦਮੇ ਹੈ ਤੇ ਜ- ਬਾਕੀ ਜਿਹੜੇ ਚਾਰ ਦੋਸ਼ੀ ਆ, ਉਹਨਾਂ ਚੋਂ ਵੀ ਇੱਕ ਦੇ ਐਨਡੀਪੀਐਸ ਦਾ ਮੁਕੱਦਮਾ ਹੈ ਤੇ ਜਿਹੜਾ ਗੁਰਪ੍ਰੀਤ ਟੌਂਟਾ ਹੈ, ਇਹਦੇ ਤੇ ਲੁੱਟ ਖੋਹ ਦੇ ਮੁਕੱਦਮੇ ਆ।
ਜੀ। ਜੀ।
ਇਹ ਸਾਰੇ ਹੀ ਅ, ਨਸ਼ਾ ਕਰਦੇ ਸੀ।
ਅੱਛਾ, ਕਿ- ਅ, ਕੋਈ ਇਦਾਂ ਦੀ ਜਾਣਕਾਰੀ ਕਿ ਕਿਸੇ ਗੈਂਗ ਨਾਲ ਕੋਈ ਮਿ- ਮੁੰਡਾ ਮਿਲਿਆ ਹੋਵੇ? ਕਿਉਂਕਿ ਅਕਸਰ ਦੇਖਿਆ ਜਾਂਦਾ ਕਿ ਗੈਂਗਵਾਰ ਕਾਫੀ ਹੋ ਜਾਂਦਾ ਹੈ।
ਨਹੀਂ, ਇਹ ਇੱਕ ਮੌਕੇ ਤੇ ਅ, ਹੋਈ ਬਹਿਸ ਦਾ ਨਤੀਜਾ, ਬਹਿਸ ਕਾਰਨ ਇੱਕ ਅ, ਅ, ਘਟਨਾ ਘਟ ਗਈ ਤੇ ਵਿਅਕਤੀ ਦੀ ਹੱਤਿਆ ਹੋ ਗਈ। ਇਹਦਾ ਕੋਈ ਕਿਸੇ ਗੈਂਗ ਵਾਰ ਜਾਂ ਕਿਸੇ ਨਾਲ ਕੋਈ ਐਸਾ ਕੋਈ ਸੰਬੰਧ ਨਹੀਂ ਹੈ ਇਸ ਮੈਟਰ ਦਾ।
ਹੂੰ। ਅੱਛਾ, ਹੁਣ ਤੁਸੀਂ ਮੁਜਰਮ ਕਿੰਨੇ ਕੁ ਗ੍ਰਿਫਤਾਰ ਕੀਤੇ ਨੇ ਤੇ ਕਿੰਨੇ ਇਹਦੇ ਚ ਨਾਮ?
ਅਸੀਂ ਇਸ ਵ- ਇਸ ਵਕਤ ਦੋ ਵਿਅਕਤੀਆਂ ਦੀ ਗ੍ਰਿਫਤਾਰੀ ਕਰ ਚੁੱਕੇ ਹਾਂ, ਜਿਨ੍ਹਾਂ ਦਾ ਨਾਮ ਟੋਨੀ ਮਾਣਕਪੁਰ ਤੇ ਗੁਰਪ੍ਰੀਤ ਸਿੰਘ, ਸੌਰੀ, ਸ਼ੁਭਮ ਅ, ਸ਼ੁਭੀ ਹੈ।
ਹੂੰ।
ਦੋ ਵਿਅਕਤੀ ਫਰਾਰ ਚੱਲ ਰਹੇ ਨੇ, ਜਿਨ੍ਹਾਂ ਨੂੰ ਅਸੀਂ ਬਹੁਤ ਜਲਦ ਗ੍ਰਿਫਤਾਰ ਕਰ ਲਾਂਗੇ।
ਸੋ ਧੰਨਵਾਦ ਜੀ, ਤੁਸੀਂ ਆਪਦਾ ਕੀਮਤੀ ਸਮਾਂ ਦਿੱਤਾ। ਸੋ ਇਸੇ ਜੀ ਆਪਣੇ ਨਾਲ ਐਸਐਚਓ ਸਿੰਘ, ਐਸਐਚਓ ਜੀ ਆਪ ਜਿਨ੍ਹਾਂ ਨਾਲ ਗੱਲਬਾਤ ਕੀਤੀ ਥਾਣਾ ਹਲਕਾ ਬਨੂੜ ਤੋਂ, ਸੋ ਤੁਹਾਨੂੰ ਪੂਰੀ ਜਾਣਕਾਰੀ ਦਿੱਤੀ ਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਵੇਗਾ ਕਿ ਕਿਸ ਤਰ੍ਹਾਂ ਦਾ ਰਹੇਗਾ, ਕਿਉਂਕਿ ਕਿਤੇ ਨਾ ਕਿਤੇ ਅੱਜ ਪੰਜਾਬ ਦਾ ਮਾਹੌਲ ਵਿਗੜਦਾ ਜਾ ਰਿਹਾ, ਕਿਉਂਕਿ ਦੇਖਿਆ ਜਾਂਦਾ ਕਿ ਅੱਜ ਛੋਟੀ ਛੋਟੀ ਵਾਰਦਾਤਾਂ ਦੀ ਅਗਰ ਗੱਲ ਕਰੀਏ ਤਾਂ ਚਾਹੇ ਚਿੱਟੇ ਦੀ ਗੱਲ ਕਰ ਲਈਏ, ਚਾਹੇ ਦਾਰੂ ਦੀ ਗੱਲ ਕਰ ਲਈਏ, ਬਹੁਤ ਸਾਰੇ ਲੋਕ ਅੱਜ ਇੱਕ ਦੂਸਰੇ ਦੇ ਦੋਸਤ ਵਿਸ਼ਵਾਸ ਪਾ ਕੇ ਇੱਕ ਦੂਜੇ ਨੂੰ ਮਾਰਦੇ ਨਜ਼ਰ ਆਉਂਦੇ ਨੇ। ਸੋ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਹੋਰ ਮੁਜਰਮ ਹੈ ਕਿ ਪੁਲਿਸ ਗ੍ਰਿਫਤਾਰ ਕਰਦੀ ਹੈ ਤੇ ਆਉਣੇ ਉਹਨਾਂ ਨੂੰ ਸਜ਼ਾ ਵੀ ਦਵਾਵੇਗੀ। ਸੋ ਪੂਰੀ ਜਾਣਕਾਰੀ ਲਈ ਐਸਐਚਓ ਸਾਹਿਬ ਤੋਂ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਤੋਂ? ਸੋ ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਜਿਨ੍ਹਾਂ ਨੇ ਅਖੰਡ ਲੋਕ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ। ਮੇਰੇ ਸਹਿਯੋਗੀ ਜਗਦੀਪ ਦੇ ਨਾਲ ਸੋਨੂ ਜਾਂਸਲਾ ਦੀ ਰਿਪੋਰਟ, ਪੰਜਾਬ।